ਸੰਧੂ ਸਾਹਿਬ, ਤੁਸੀਂ ਜ਼ਿਲ੍ਹਾ ਪ੍ਰਧਾਨ ਜੇ, ਰਵੀਕਰਨ ਸਿੰਘ ਕਾਹਲੋਂ ਨੂੰ ਪਾਰਟੀ ਨੇ ਮੁਅੱਤਲ ਕਰ ਦਿੱਤਾ, ਕੀ ਕਾਰਨ ਸੀ ਕਿ ਉਹਨਾਂ ਨੂੰ ਮੁਅੱਤਲ ਕਰਨਾ ਪਿਆ?
ਵੇਖੋ ਜੀ, ਪਾਰਟੀਆਂ ਬਹੁਤ ਵੱਡੀਆਂ ਸਮੁੰਦਰ ਹੁੰਦੀਆਂ ਤੇ ਪਾਰਟੀ ਉਦੋਂ ਕਿਸੇ ਵੱਡੇ ਲੀਡਰ ਜਾਂ ਵਰਕਰ ਨੂੰ ਮੁਅੱਤਲ ਕਰਦੀ ਹੈ ਜਦੋਂ ਕੋਈ ਪਾਰਟੀ ਨੂੰ ਬਿਲਕੁਲ ਠੋਸ ਉਹਦੇ ਸਬੂਤ ਹੋਣ। ਰਵੀਕਰਨ ਸਿੰਘ ਕਾਹਲੋਂ ਦੀ 3-4 ਦਿਨ ਤੋਂ, ਤੁਸੀਂ ਮੀਡੀਆ ਵਾਲੇ ਬਹੁਤ ਸਿਆਣੇ ਹੋ, ਤੁਹਾਨੂੰ ਪਤਾ ਅਫਵਾਹਾਂ ਚੱਲ ਰਹੀਆਂ ਸੀ, ਕਦੀ ਤੇ ਕਲਾਨੌਰ ਭਗਵੰਤ ਮਾਨ ਨੇ ਆਉਣਾ, ਕਦੀ ਕੁਛ ਕਦੀ ਕੁਛ। ਉਸ ਤੋਂ ਬਾਅਦ ਜਿਹੜੀ ਕੱਲ ਵਰਕਰ ਸਾਹਿਬਾਨਾਂ ਨੂੰ ਉਹਨਾਂ ਨੇ ਫੋਨ ਕੀਤੇ ਆ ਵੀ ਉੱਥੇ ਜਿਹੜਾ ਵਾ ਮੈਂ ਦੂਸਰੀ ਪਾਰਟੀ ਸ਼ਾਮਲ ਹੋਣਾ, ਮੇਰੇ ਨਾਲ ਚੱਲੋ। ਪਾਰਟੀ ਨੇ ਵੇਖਿਆ ਕਿ ਇੱਕ 14 ਤਰੀਕ ਨੂੰ ਮੀਟਿੰਗਾਂ ਰੱਖੀਆਂ ਸਰਕਲ ਵਾਈਜ਼, ਜਿਹੜੀਆਂ ਮੀਟਿੰਗਾਂ ਉਹਨਾਂ ਨੇ 13 ਨੂੰ ਸ਼ਾਮ ਨੂੰ ਰੱਦ ਕਰ ਦਿੱਤੀਆਂ। ਵੇਖੋ, ਸਾਡਾ ਸਰਕਲ ਦਾ ਪ੍ਰਧਾਨ ਜਾਂ ਸਾਡਾ ਸੀਨੀਅਰ ਵਰਕਰ ਪਾਰਟੀ ਵਾਸਤੇ ਇੰਨੇ ਫੋਨ ਕਰਦਾ, ਇੰਤਜ਼ਾਮ ਕਰਦਾ, ਸਾਰੇ ਪ੍ਰਬੰਧ ਕੀਤੇ ਮੀਟਿੰਗਾਂ ਦੇ, 13 ਸ਼ਾਮ ਨੂੰ ਕੈਂਸਲ ਕਰਤੀਆਂ। ਔਰ ਜੰਗ ਦਾ ਮੈਦਾਨ ਭਖਿਆ ਹੋਵੇ, ਇੱਕ ਹਲਕੇ ਦਾ ਇੰਚਾਰਜ ਹੋਵੇ ਔਰ ਉਹ ਮੀਟਿੰਗਾਂ ਕੈਂਸਲ ਕਰੇ, ਮੈਂ ਸਮਝਣਾ ਇਹ ਤੋਂ ਕੋਈ ਘਾਤਕ ਗੱਲ ਨਹੀਂ ਹੋ ਸਕਦੀ ਪਾਰਟੀ ਵਾਸਤੇ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਰਾ ਕੁਝ ਵੇਖ ਕੇ ਉਹਨਾਂ ਨੂੰ ਮੁਅੱਤਲ ਵੀ ਕੀਤਾ, ਪਾਰਟੀ ਚੋਂ ਬਾਹਰ ਕੀਤਾ ਵਾ। ਸੋ ਮੈਂ ਸਮਝਣਾ ਕਿ ਜਿਹੜੀ ਸਾਡੇ ਵਰਕਰਾਂ ਦੀ ਭਾਵਨਾ ਸੀ, ਉਹਨਾਂ ਨੂੰ ਉਹਨਾਂ ਪੁੱਛਿਆ ਕਿ ਵਰਕਰਾਂ ਨੂੰ ਦੱਸੋ ਕਿ ਕੀ ਫੈਸਲਾ ਕਰਨਾ ਚਾਹੀਦਾ। ਇਹ ਵਰਕਰ ਸਾਹਿਬਾਨਾਂ ਨੂੰ, ਡੇਰਾ ਬਾਬਾ ਨਾਨਕ ਹਲਕੇ ਦਿਆਂ ਨੂੰ ਪੁੱਛ ਕੇ ਉਹਨਾਂ ਨੇ ਫੈਸਲਾ ਲਿਆ।
ਤੁਹਾਨੂੰ ਪ੍ਰਧਾਨ ਜੀ ਨੇ ਕੌਨਫੀਡੈਂਸ, ਤੁਸੀਂ ਐਜ਼ ਜ਼ਿਲ੍ਹਾ ਪ੍ਰਧਾਨ ਤੁਹਾਨੂੰ ਕੌਨਫੀਡੈਂਸ ਲਿਆ?
ਮੈਨੂੰ ਉਹਨਾਂ ਨੇ ਕੌਨਫੀਡੈਂਸ 'ਚ ਲਿਆ। ਮੈਂ ਕਿਹਾ ਜੀ ਮੇਰੇ ਕੋਲ ਵੀ ਗੱਲਾਂ ਇਹ ਆਈਆਂ, ਜਿੱਦਣ ਮੀਟਿੰਗਾਂ ਕੈਂਸਲ ਕੀਤੀਆਂ ਸਾਰੇ ਸਰਕਲ ਪ੍ਰਧਾਨਾਂ ਨੇ ਮੈਨੂੰ ਉਹਨਾਂ ਨੇ ਮਾਣ ਤਾਣ ਨਾਲ ਫੋਨ ਕੀਤੇ ਵੀ ਵੇਖੋ ਅਸੀਂ ਪਾਰਟੀ ਵਾਸਤੇ ਇੰਨਾ ਕੰਮ ਕਰਦੇ ਹਾਂ ਔਰ ਸਾਡਾ ਹਲਕਾ ਇੰਚਾਰਜ ਔਰ ਡਾਕਟਰ ਦਲਜੀਤ ਸਿੰਘ ਚੀਮਾ ਜੀ ਦੇ ਧਿਆਨ 'ਚ ਵੀ ਲਿਆਂਦੀਆਂ। ਕੱਲ ਉਹਨਾਂ ਨੇ ਘੱਟੋ ਘੱਟ 20 ਫੋਨ ਕੀਤੇ ਆ ਰਵੀਕਰਨ ਸਿੰਘ ਕਾਹਲੋਂ ਨੂੰ, ਉਹਨਾਂ ਨੇ ਕੋਈ ਫੋਨ ਨਹੀਂ ਚੁੱਕਿਆ।
ਤੇ ਚੀਮਾ ਸਾਹਿਬ ਨੇ?
ਚੀਮਾ ਸਾਹਿਬ ਨੇ ਔਰ ਬਾਦਲ ਸਾਹਿਬ ਨੇ ਵੀ ਫੋਨ ਕੀਤੇ। ਮੈਂ ਸਮਝਣਾ ਕਿ ਜਦੋਂ ਕਿਸੇ ਬੰਦੇ ਨੇ ਭੱਜ ਜਾਣਾ ਹੋਵੇ ਜਾਂ ਦੂਜੀ ਪਾਰਟੀ 'ਚ, ਫਿਰ ਐਵੇਂ ਜਿੱਦਾਂ ਕਹਿੰਦੇ ਨਾ ਦਾੜ੍ਹੀ ਹਿਲਦੀ ਮੈਂ ਤੇਰੇ ਵਸਣਾ ਨਹੀਂ, ਇਦਾਂ ਦੇ ਬਹਾਨੇ ਬੁਨੇ ਸਾਹਮਣੇ ਆਏ ਆ, ਕੁਛ ਨਹੀਂ ਆ। ਔਰ ਪਾਰਟੀ ਵਾਸਤੇ ਬਹੁਤ ਉਹਨਾਂ ਨੇ ਜਿਹੜੀ ਪਿਛਲੇ ਦਿਨਾਂ ਤੋਂ ਪਾਰਟੀ ਦੇ ਖਿਲਾਫ ਗਤੀਵਿਧੀਆਂ ਕੀਤੀਆਂ ਸੀ, ਉਹਦੇ ਕਰਕੇ ਉਹ ਗਏ।
ਸੰਧੂ ਸਾਹਿਬ, ਇਲੈਕਸ਼ਨ ਚੱਲ ਰਹੀ ਆ, ਪੂਰੀ ਚੋਣ ਮੁਹਿੰਮ ਜਿਹੜੀ ਭਖੀ ਹੋਈ ਆ, ਉਹਨਾਂ ਨੂੰ ਪਾਰਟੀ ਦੇ ਰਸਤਾ ਬਾਹਰ ਵਿਖਾਉਣ ਨਾਲ ਅਕਾਲੀ ਦਲ ਨੂੰ ਕੋਈ ਫਰਕ ਪਊਗਾ ਜੀ?
ਵੇਖੋ ਜੀ, ਅਕਾਲੀ ਦਲ ਲੜਦਾ ਵਾ, ਸਾਡੇ ਆ ਜਰਨੈਲ ਨੇ ਵਰਕਰਾਂ ਦੇ ਸਿਰ ਤੇ ਅਕਾਲੀ ਦਲ ਲੜਦਾ ਹਮੇਸ਼ਾ, ਔਰ ਹਲਕਾ ਵੀ ਜਿਹੜਾ ਵਾ ਵਰਕਰਾਂ ਦੇ ਸਿਰ ਤੇ ਜੇ 2 ਮਹੀਨੇ।